ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਮਾੜੀ ਮੁਸਤਫਾ, ਰਾਜਿਆਣਾ, ਬੁੱਧ ਸਿੰਘ ਵਾਲਾ, ਇਹ ਆਂਢ ਗੁਆਂਢ ਦੇ ਪਿੰਡ ਆ। ਦੋ ਕੋਟਲੇ ਆ, ਕੋਟਲਾ ਮੇਹਰ ਸਿੰਘ ਵਾਲਾ ਤੇ ਇੱਕ ਕੋਟਲਾ ਹੈਗਾ ਰਾਏਕਾ। ਉਹ ਕੋਟਲਾ ਰਾਏਕਾ ਉਹ ਬੁੱਧ ਸਿੰਘ ਵਾਲੇ ਤੋਂ ਪਰਲੇ ਪਾਸੇ ਰਹਿ ਗਏ, ਜਮਾਂ ਰਾਜਿਆਣੇ ਦੇ ਨਾਲ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਲੋਕਲ ਨੇੜਲਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ। ਜੇ ਕੋਈ ਦੂਰ ਦੁਰਾਡੇ ਵਾਲਾ ਭੈਣ ਭਰਾ ਤਾਂ ਫੋਨ ਲਾ ਲਿਓ, ਤੁਹਾਨੂੰ ਸਾਰਾ ਬਾਈ ਨੇ ਐਡਰੈਸ ਸਮਝਾ ਦੇਣਾ। ਬਾਘਾ ਪੁਰਾਣਾ ਸ਼ਹਿਰ ਇੱਥੋਂ ਮਸਾਂ 5-6 ਕਿਲੋਮੀਟਰ ਹੀ ਹੈ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਜਾਨਵਰ ਆ। ਤਿੰਨ ਕੁ ਨਗ ਵੱਡੇ ਆ ਤੇ ਇੱਕ ਆ ਛੋਟਾ ਬੱਚਾ, ਬੂਰੀ ਕੱਟੀ ਆ। ਤੇ ਆਹ ਵਹਿੜ ਬਾਈ ਦੀ ਸੇਲ ਆ, ਸੋਹਣੀ ਵਹਿੜ ਆ, ਕੱਦ ਕਾਠ ਪੂਰਾ ਹੀ ਵੱਡਾ ਹੀ ਆ। ਇਨਫੋਰਮੇਸ਼ਨ ਲੈ ਦੇਣਾ, ਪੁੱਛ ਲੈਣੀ ਕਿੰਨਾ ਦੁੱਧ, ਕਿੰਨਾ ਮੁੱਲ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਖਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਬਾਈ ਸੁਖਦੀਪ ਖਾਨ, ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
9781205151।
ਕਿੰਨਵਾਂ ਸੂਆ ਖਾਨ?
ਪਹਿਲਾ ਹੀ ਸੂਆ ਬਾਈ।
ਪਲੂਣ?
ਹਾਂਜੀ, ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ।
ਚੌਗੀ?
ਹਾਂਜੀ।
ਕਿੰਨੇ ਕੁ ਦਿਨ ਤੋਂ ਲੈ ਜੂ?
ਬਾਈ ਲੈ ਜੂ ਹਫਤਾ 10 ਦਿਨ।
ਕਿੰਨਾ ਕੁ ਦੁੱਧ ਦੇ ਦੂ?
ਮੇਰੇ ਹਿਸਾਬ ਨਾਲ ਤਾਂ 22-23 ਕਿਲੋ ਦੇਣਾ ਚਾਹੀਦਾ, ਕਿਉਂਕਿ ਮਾਂ ਦਾ ਰਿਕਾਰਡ ਚੰਗਾ ਸੀਗਾ।
ਠੀਕ ਹੈ।
ਹਾਂਜੀ।
ਆ ਬਾਕੀ ਵੱਛੀ ਵੱਡੀ ਬਹੁਤ ਆ।
ਹਾਂਜੀ।
ਕੱਢੀਏ ਬਾਹਰ ਨੂੰ। ਦੋਸਤੋ, ਹਫਤੇ ਤੋਂ 10 ਦਿਨ ਦੇ ਵਿੱਚ ਵਿੱਚ ਵੀਰ ਕਹਿੰਦਾ ਸੂ ਪਊ, ਮਾਂ ਦਾ ਵੀਰ ਦੱਸਦਾ ਰਿਕਾਰਡ ਚੰਗਾ। ਬਾਕੀ 20-22 ਕਿਲੋ ਐਡੀ ਵਹਿੜ ਨੂੰ ਦੁੱਧ ਕੋਈ ਬਾਹਲਾ ਵੀ ਨਹੀਂ। ਬਾਕੀ ਅੱਗੇ ਭਰਾਵੋ ਤੁਹਾਡੀ ਸੇਵਾ ਸੰਭਾਲ ਹੈ, ਜੇ ਕੋਈ ਵਧੀਆ ਕਰ ਲੈਂਦਾ। ਪਹਿਲਣਾਂ ਵੱਛੀਆਂ ਡੱਬੀਆਂ 20-20 ਕਿਲੋ ਖੁੱਲ੍ਹਾ ਦੁੱਧ ਪਿਆਉਂਦੀਆਂ, ਫਾਰਮਾਂ 'ਚ ਤਾਂ ਉਦੋਂ ਵੀ ਤਾਂਹ ਜਾਂਦੀਆਂ, ਪਰ ਨਾਰਮਲੀ ਘਰੇਲੂ ਪਰਿਵਾਰਾਂ 'ਚ ਵੀ ਹੁਣ ਤਾਂ ਆਮ ਹੀ ਵੱਛੀਆਂ ਇੰਨਾ ਦੁੱਧ ਪਿਆਉਂਦੀਆਂ। ਪੂਰੀ ਫੁੱਲ ਵੱਡੀ ਵਹਿੜ ਆ। ਇਹ ਕਿਹੜਾ ਹੋਰ ਕਢਾ ਲਾ ਖਾਨ, ਕੋਈ ਐ ਛੋਟੀ ਜਿਹੀ ਨਾ ਮੰਨ ਕੇ ਆਵੇ। ਉਹ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਕਿ ਕੱਦ ਵੱਡਾ, ਵਜਨ ਵੁਜਨ ਵੀ ਪੂਰਾ ਹੀ ਆ। ਪਹਿਲਾ ਸੂਆ, ਚਾਰ ਦੰਦ, ਚੌਗੀ ਵੱਛੀ, ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਵੀਰ ਕਹਿੰਦਾ ਸੂ ਪਊਗੀ। ਫਿੱਟ ਫਿੱਟ ਜਿਹਾ ਲੇਵਾ, ਸੀਲ ਸਾਊ ਬਹੁਤ ਆ, ਬਰੀਡ ਵਾਲੀ ਵੱਛੀ ਇਹ ਕਿਹੜਾ ਕੋਈ ਦੇਸੀ ਢਾਂਡੀ ਆ, ਉਹ ਜੀ ਦੋ ਗਲੀ ਮਾਰਦੀ ਹੁੰਦੀ ਲੱਤ ਲੁੱਤ, ਇਹਦਾ ਜਾਤ ਵਾਲੀ ਵੱਛੀ ਆ। ਪਹਿਲਾ ਸੂਆ, ਚਾਰ ਦੰਦ, ਚੌਗੀ ਵੱਛੀ। ਐਂ ਜੇ ਘੁਮਾ ਕੇ ਲੈ ਚੱਲ। ਕੱਦ ਵੱਡ ਫੁੱਲ ਹੀ ਆ, ਮੋਟੇ ਮੋਟੇ ਥਣ ਆ, ਜਿਹੜੇ ਹਿਸਾਬ ਨਾਲ ਪਹਿਲਣ ਆ। ਕਈਆਂ ਪਹਿਲਣ ਵੱਛੀਆਂ ਦਾ ਤਾਂ ਥਣ ਜਮਾਂ ਹੀ ਚੂੰਡੀ ਜਿਹੀ ਵਾਲਾ ਹੁੰਦਾ, ਮਸ਼ੀਨ ਦੇ ਕੰਮ ਦਾ ਹੀ ਹੁੰਦਾ, ਹੱਥੀਂ ਤਾਂ ਚੋਇਆ ਨਹੀਂ ਜਾਂਦਾ ਕਿਉਂਕਿ ਆਹ ਮੁੱਠੀ 'ਚ ਆਉਂਦਾ ਹੀ ਨਹੀਂਗਾ। ਇਹਦਾ ਥਣ ਪੂਰਾ ਚੰਗਾ ਆ, ਤੁਸੀਂ ਨੇੜ ਤੋਂ ਵੇਖ ਲਓ। ਬਾਕੀ ਜਦੋਂ ਸੂ ਪੈਂਦੀ ਆ, ਸੁਬਾਹ ਸ਼ਾਮ ਦੋ ਟਾਈਮ ਚਵਾਈ ਹੁੰਦੀ ਆ, ਥਣ ਖਿੱਚੀ ਦਾ ਥਣ ਹੋਰ ਵੱਧ ਜਾਣਾ। ਥਣ ਤਾਂ ਪਹਿਲਾਂ ਹੋਣੀ ਬਿਨਾਂ ਚਵਾਈ ਤੋਂ ਹੀ ਹੱਥ ਦੀ ਚਵਾਈ ਵਾਲਾ। ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਸਮਾਂ ਇਹਨੇ ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਸੂ ਪਊ।
ਹਵਾਨੇ ਤੇ ਵੇਂਜ ਵੂੰਜ ਚੰਗਿਆ। ਖਾਨ ਜਾਇਜ਼ ਜਾਂ ਮੁੱਲ ਬਾਈ?
ਮੁੱਲ ਫੋਨ ਤੇ ਕਰ ਲਗੇ।
ਫੋਨ ਤੇ ਹੀ?
ਹਾਂਜੀ।
ਦੱਸ ਦਈਏ ਫੋਨ ਨੰਬਰ।
ਹੋਊ ਜਾਇਜ਼ ਹੀ ਹੋਊਗਾ।
ਫੋਨ ਨੰਬਰ ਦੱਸ ਦਈਏ।
97812 05151।
ਦੋਸਤੋ, ਮੁੱਲ ਵੀਰ ਕਹਿੰਦਾ ਫੋਨ ਤੇ ਹੀ ਕਰ ਲਾਂਗੇ, ਹੋਊਗਾ ਜਾਇਜ਼ ਹੀ। ਪਹਿਲਾ ਸੂਆ, ਚਾਰ ਦੰਦ, ਚੌਗੀ ਵਹਿੜ, ਪੂਰੇ ਵੱਡੇ ਕੱਦ ਵਾਲੀ। ਜਿਹਦੇ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨੂੰ ਫੋਨ ਲਾ ਲਿਓ, ਵੀਰ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਮਸਾਂ 5-6 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਕੋਟਲਾ ਮੇਹਰ ਸਿੰਘ ਵਾਲਾ। ਰਾਜਿਆਣਾ ਜਮਾਂ ਨਾਲ ਹੀ ਰਹਿ ਗਿਆ। ਇੱਕ ਸਾਈਡ ਬੁੱਧ ਸਿੰਘ ਵਾਲਾ, ਮਾੜੀ ਮੁਸਤਫਾ ਵੀ ਨੇੜੇ ਹੀ ਹੈ, ਲਧਾਈ ਵੀ ਨੇੜੇ ਹੀ ਹੈ। ਇਹ ਆਂਢ ਗੁਆਂਢ ਦੇ ਪਿੰਡ ਹੈ, ਘਰੇਲੂ ਜਾਨਵਰ ਹੈ। ਜਿਹਦੇ ਵੀ ਪਸੰਦ ਆਉਂਦੀ ਵੱਛੀ, ਵੀਰ ਨੂੰ ਫੋਨ ਲਾ ਲਿਓ। ਕੱਦ ਵੱਡ ਫੁੱਲ ਹੀ ਹੈ, ਮੈਂ ਵਾਰ-ਵਾਰ ਕਹਿ ਰਿਹਾ, ਕੋਈ ਐ ਨਾ ਮੰਨੇ ਕਿ ਛੋਟੀ ਜੀ ਆ, ਪੂਰੀ ਵੱਡੀ ਵੱਛੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।